ਇਹ ਭੇਟ ਨਗਰ ਆਪੀ ਪਰਿਵਾਰ ਚ ਕੌਣ ਕੌਣ ਆ ਤੇ ਕਿੰਨੇ ਜੀ ਅਗੇ ਜਵਾਨ ਹਾਂਜੀ ਅਵਾਜ਼ ਜੀ ਸਾਡੇ 4 ਬੇਟੇ ਆ ਤੇ ਇੱਕ ਸਾਡੀ ਨੂੰਹ ਆ ਇੱਕ ਪੁੱਤਰਾ ਦੋਨੇ ਜੀ ਇਹੀ ਆ ਹਾਂਜੀ ਬਾਹਰੋਂ ਆਏ ਉਹਨਾਂ ਦਾ ਕੀ ਨਾਮ ਆ ਤੇ ਕਦੋਂ ਗਏ ਸੀ ਗਰਮੀਲ ਸਿੰਘ 2 ਸਾਲ ਤੋਂ ਗਏ ਪੱਕੀ ਤਰੀਕ ਤੇ ਸਾਨੂੰ ਯਾਦ ਨਹੀਂ ਜੀ ਚਲੋ ਆਈਡੀਆ ਇਹ ਆਈ ਜਾ ਜਿਹੜੇ ਬੜੇ ਪਲੇਅ ਤੇ ਅਸੀਂ ਘਾਟਾ ਬਈ ਆਈਡੀਆ 2 ਸਾਲ ਤੋਂ ਬਾਅਦ ਕੇ 2 ਸਾਲ ਬੱਚੇ ਨੂੰ ਇੱਧਰ ਇੱਧਰ ਘਮਾਉਂਦਾ ਰਿਹਾ ਜਨ ਤੇ ਸਾਡੇ ਕੋਲ ਅਜੀ ਪਤਾ ਨਹੀਂ ਇਹ ਦੁਬਈ ਤੋਂ ਚੁੱਕਿਆ ਕਮਾਨੀਆਂ ਖਾਨੇ ਇਦਾਂ ਦੀ ਇੱਕ ਮੁਲਕ ਸਾਨੂੰ ਤੇ ਇਹਨੇ ਨਾਂ ਨਹੀਂ ਆਉਂਦੇ ਵੈਸੇ ਇਹਨਾਂ ਦੇ ਇਦਾਂ ਕਮਾਨਾ ਆ ਕੇ ਨੇ 2 ਸਾਲ ਪੂਰੇ ਕਰੇ 2 ਸਾਲ ਤੋਂ ਬਾਅਦ ਨੇ ਹੁਣ 27 ਜਨਵਰੀ ਨੂੰ ਇੱਥੇ ਬੇਟਾ ਐਂਟਰੀ ਕੀਤਾ ਅਮਰੀਕਾ 27 ਨੂੰ ਉੱਥੇ ਪਕੜੇਗੇ ਅਇਤ ਬਾਅਦ ਹੁਣ ਸਾਨੂੰ ਤਾਂ ਪਤਾ ਨਹੀਂ ਹੋਇਆ ਛੱਡਨਾ ਕੋਈ ਗੱਲਬਾਤ ਨਹੀਂ ਹੋਈ ਬੇਟੇ ਦੀ ਤੇ ਗੱਲ ਨਹੀਂ ਹੋਈ ਉਸ ਤੋਂ ਬਾਅਦ ਜਦੋਂ ਇਹ ਰਿਪੋਰਟ ਆਇਆ ਤੇ ਫਿਰ ਸਾਨੂੰ ਪਤਾ ਲੱਗਾ ਕਿ ਸਾਨੂੰ ਫਿਰ ਵੀ ਨਹੀਂ ਪਤਾ ਚੱਲਿਆ ਜਦੋਂ ਇਹ ਲਿਸਟ ਪਹੁੰਚੀ ਕਿਸੇ ਨੇ ਸਾਨੂੰ ਦੱਸਿਆ ਆਗੇ ਤੁਹਾਡਾ ਬੇਟਾ ਇੱਥੇ ਜਿਹੜਾ ਬਾਹਰੋਂ ਆਇਆ ਨੇ ਕਿਰਪਾਨ ਹਾਂਜੀ ਗਰਮੀਲ ਸਿੰਘ ਗਰਮੀਲ ਸਿੰਘ ਇਹ ਮੈਰੀਟ ਨਹੀਂ ਇਹ ਵੀ ਅਨਮੈਚ ਦੀ ਹੈ ਜੀ ਜਦੋਂ ਬੁਝਰ ਕੋ ਇਥੋਂ ਭੇਜਿਆ ਸੀ ਕਿੰਨਾ ਕ ਖਰਚਾ ਉਹ ਖਰਚਾ ਇਸ ਤਰ੍ਹਾਂ ਇਕੱਠਾ ਕੀਤਾ ਖੱਚਾ ਇਦਾਂ ਹੀ ਕੋਈ ਪਿਆਲੀ ਤੇ ਕੁ ਆਪਣੇ ਦੁਕਾਨਾਂ ਤੇ ਲਾਉਣ ਕੋ ਆਪਣੇ ਆਰਮੀ ਬਿਲਚਨ ਤੇ ਲਾਉਣ ਕੋ ਕੋ ਲਾਉਣ ਕੋ ਇਦਾਂ ਕਿਸੇ ਕੋ ਵੀ ਆ ਜੀਠਾ ਕਿਦਾਂ 50 ਲੱਖ ਰੁਪਏ ਤਾਂ ਪੂਰਾ ਕਰਕੇ ਜੰਟ ਨਹੀਂ ਕੋ ਕਿ ਸਵੇ ਜੀ ਜੀ 30 ਲੱਖ ਰੁਪਈਆ ਵੀ ਲੱਗ ਗਿਆ ਪਰਿਵਾਰ ਦਾ ਕੀ ਵੀ ਵਾਪਸ ਆ ਗਿਆ ਇਸ ਪਰ ਕੀ ਵਿਚਾਰ ਕਰਦੇ ਸਾਹੀਂ ਤੇ ਪਟਾਟੇ ਕੋ ਇਹੋ ਹੀ ਮੰਗ ਵਗਦੇ ਵੀ ਸਾਡਾ ਨਾਸ ਦਿੱਤਾ ਜਾਵੇ ਇਨਸਾਫ ਹੋਵੇ ਹਨ ਬੇ ਜੋ ਸਾਡਾ ਪੈਸਾ ਲੱਗਾ ਵਾਪਸ ਹੋਏ ਇਹ ਬੱਚੇ ਬੱਚੇ ਦੀ ਗਾਂ ਵਾ ਤੇ ਵੀ ਜਿੰਦਗੀ ਆ ਜੀ ਪਾਲ ਤੁਸੀਂ ਜਿਹੜੇ ਵਾਪਸ ਆਏ ਹੋ ਇਸ ਤੋਂ ਬਾਰੇ ਕੀ ਸਥਿਤੀ ਆ ਮਨੋਦਸ਼ਾ ਕੀ ਹੈ ਜੀ ਜੀ ਬਹੁਤ ਮਾੜੀ ਹੈ ਇਸ ਟਾਈਮ ਤੇ ਹੋ ਰਿਹਾ ਹੈ ਬਹੁਤ ਨਾਰਿਕਾ ਉਹਨਾਂ ਨੇ ਦੱਸਿਆ ਕੁਝ ਕਿ ਜਦੋਂ ਉਹਨਾਂ ਨੂੰ ਉੱਥੋਂ ਲਿਆਂਦਾ ਕਿ ਹੱਥਾਂ ਪੈਰਾਂ 'ਚ ਬੀੜੀਆਂ ਲਾਈਆਂ ਸੀ ਕੀ ਖਾਣ ਪੀਣੋ ਦਿੱਤਾ ਅਟਕੜੀਆਂ ਲੱਗੀਆਂ ਉਹਨਾਂ ਕੀ ਗੱਲ ਬਾਤ ਅਟਕੜੀਆਂ ਇੱਥੇ ਜਿਹੜਾ ਖੋਲੀਆਂ ਕਹਿੰਦੇ ਏਅਰਪੋਰਟ ਤੇ ਇੱਥੇ ਸਾਨੂੰ ਇਹਨਾਂ ਨੂੰ ਖਾਣਾ ਮਿਲਿਆ ਰਸਤੇ 'ਚ ਕੋਈ ਕਹਿੰਦੇ ਨਹੀਂ ਇਹ ਅੰਬਸਾਡਰ 에어ਪੋਰਟ ਤੇ ਖਾਣ ਨੇ ਹੱਤਕੜੀ ਦੇ ਵਿੱਚ ਖੋਲੀ ਇੱਥੇ ਖੋਲੀ ਜਾਂਚ ਲੱਗੀ ਹਾਂਜੀ ਉਹ ਕਿੱਥੀ ਕੀ ਗੱਲਬਾਤ ਹੋਈ ਕੀ ਹਾਲਾਤ ਰਏ ਉਹਨਾਂ ਦੇ ਉੱਤੇ ਫੇਲ ਸੀ ਜਾਂ ਜਦੋਂ ਲੈ ਕੇ ਆਏ ਉਹਨਾਂ ਨੂੰ ਹਾਲਾਤ ਤਾਂ ਦੱਸਦੇ ਮਾੜੇ ਜਦੋਂ 에어ਪੋਰਟ ਤੇ ਇਹਨਾਂ ਨੂੰ ਕਿਹੜਾ ਆ ਗਿਆ ਉੱਥੇ ਪਹਿਲਾਂ ਤਾਂ ਨਹੀਂ ਦੱਸਿਆ ਗਿਆ ਕਿ ਹਿੰਦੀ ਹੈ ਜੋ ਜਹਾਜ਼ ਦੇ ਵਿੱਚ ਬਿਠਾਇਆ ਗਿਆ ਕਿ ਜਹਾਜ਼ ਦੇ ਵਿੱਚ ਐਂਟੀ ਕਰਾ ਕੇ ਕਿ ਬੇਟਾ ਤੁਸੀਂ ਇੰਡੀਆ ਜਾ ਰਹੇ ਇਹ ਬੱਚੇ ਹਨ ਬਹੁਤ ਫੀਲ ਹੋਇਆ ਇਸ ਗੱਲ ਦਾ ਉਹ ਕੀ ਸਮਝ ਦੇ ਪਾਲਦੀ ਲਾਈਫ ਕੇਸ ਪਾਸੇ ਜਾਏਗੀ ਜਾਂ ਪਰਿਵਾਰ ਉਹਦੀ ਕਿਸ਼ਤਰਾ ਮਦਦ ਕਰੇਗਾ। ਲਿਆ ਤੇ ਹੋਏ ਸਰਕਾਰ ਇਹਨਾਂ ਦੇ ਇਨਸਾਫ ਦਵਾਏ ਕੋਈ ਜੰਟਾ ਕੋ ਪੈਸਾ ਵਾਪਸ ਹੋਵੇ ਤੇ ਸਾਡਾ ਤੇ ਫਿਰ ਬੱਚੇ ਦੀ ਦੁਬਾਰਾ ਕਿਸੇ ਤਰੀਕੇ ਨਾਲ ਕੋ ਲਿਆ ਬਣਾਏਗੇ। ਤੁਸੀਂ ਖੋਤ ਨਾ ਜਰ ਮਪਰੀ ਕਿ ਤੁਹਾਨੂੰ ਇਹਦਾ ਫੌਜੀ ਦਾ ਬਕੋਲੇ ਦਾ ਇਥੇ ਕਿੰਨੇ ਕਾਮਦ ਹਨ। ਆਮਦਨ ਦੇ ਇਥੇ ਹਨ ਪਤਾ ਕਿ ਇਹ ਹਜ਼ਾਰ ਪਏ 1200 ਬੰਦਾ ਕੋਈ ਇੰਨਾ ਕਿ ਭਾਈ ਤੇ ਇਹਦੇ ਵਿੱਚ ਪਰਿਵਾਰ ਦਾ

ਸੋ ਜੀ ਇਹ ਕਿਰਪਾਲ ਦਾ ਕਿਸ ਤਰ੍ਹਾਂ ਘੇੜਦਾ ਵਜਾ ਕਿਸ ਤਰ੍ਹਾਂ ਕੋਸ਼ਿਸ਼ ਕੀਏ ਮੇਰੇ ਬ੍ਰਦਰ ਵਰਗੇ ਆ ਜੀ ਜੀ ਰਾਤੀ ਜਦੋਂ ਲੈਣ ਗਏ ਉਪਾਤਾਂ ਚ ਦੇਖਿਆ ਤਾਂ ਕੀ ਗੱਲ ਬਣੀ ਗੁਰਪਸਾਰੀ ਕਿਰਪਾਲ ਜੀ ਹਲਾ ਤੇ ਇਦਾਂ ਜੀ ਅਬਲ ਤੁਹਾਨੂੰ ਨਾ ਉੱਥੇ ਮਿਲ ਨਹੀਂ ਦਿੱਤਾ ਆਪਾਂ ਵੇਟ ਕਰਦੇ ਰਹੇ ਜਿਉਂ ਅਸੀਂ ਉੱਥੇ 10 ਵਜੇ ਖਲੋਤੇ ਸਵੇਰੇ 5 ਵਜੇ ਸਾਡੇ ਟੱਕਰੇ ਹੋਏ ਉਹਨਾਂ ਨਾਲ ਫਿਰ ਉਹ ਪੁਲਸ ਆਪਣੀ ਕੋਈ ਸਟੱਡੀ ਦੇ ਵਿੱਚ ਹੀ ਰੱਖ ਕੇ ਛੱਡ ਗਏ ਜੀ ਤੇ ਉਸ ਤੋਂ ਬਾਅਦ ਜੋ ਤੁਹਾਡੇ ਘਰ ਆਣ ਕੇ ਗੱਲਾਂ ਬਾਤਾਂ ਹੋਈਆਂ ਨੇ ਪਿਛਦੈ ਨਾ ਉਨਾਂ ਨੂੰ 28 28 ਤਰੀਕ ਦੇ ਲਾਗੇ ਚੱਕ ਲਿਆ ਹੀਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਕੋਲ ਫੋਨ ਫਾਨ ਵੀ ਉਹਨਾਂ ਲੈ ਲਈ ਤੇ ਆਪਣੀ ਕੋ ਸਟੱਡੀ 'ਚ ਰੱਖਿਆ ਸੀ ਫੋਨ ਉਹਨਾਂ ਜਦੋਂ ਇੱਥੇ ਅੰਮ੍ਰਿਤਸਰ 에ਅਰਪੋਰਟ ਤੇ ਉਤਰੇ ਨੇ ਉਦੋਂ ਉਹਨਾਂ ਨੂੰ ਉਹਨਾਂ ਦੇ ਫੋਨ ਮਿਲ ਲਿਆ ਤੇ ਜਦੋਂ ਉਹਨਾਂ ਦੇ ਫੋਨ ਮਿਲੇ ਨੇ ਉਦੋਂ ਗੱਲਬਾਤ ਅੰਦਰ ਇੱਕ ਦੋ ਵਾਰੀ ਸਾਡੇ ਨਾਲ ਹੋਈ ਹੈ ਕਿਉਂਕਿ ਆਪਾਂ ਰੀਚਾਰਜ ਉਹਨਾਂ ਦਾ ਕਰਤਾ ਹੀਗਾ ਤੇ ਉਹਨੇ ਇਹੀ ਹਾਲਾਤ ਹੀ ਦੱਸੇ ਨੇ ਵੀ ਜੇ 2 ਸਾਲ ਹੋ ਗਏ ਉਹਨੂੰ ਘਰੋਂ ਨਿਕਲਿਆ ਤੇ ਜੇ ਏਜੰਟ ਕਿਤੇ ਸਾਲ ਪਹਿਲਾਂ ਵਾਰ ਦਿੰਦਾ ਨਾ ਦੁਬਈ ਜਾਂਦਾ ਚਰਬਾਲਦਾ ਤੇ ਜੇ ਗੇਮ ਨਹੀਂ ਚੱਲਦੀ ਤੇ ਸਾਲ ਪਹਿਲਾਂ ਹੀ ਦੱਸ ਦਿੰਦਾ ਬਈ ਮੇਰੇ ਹੱਥ ਵਸਦੀ ਨਹੀਂ ਆ ਤੇ 2 ਸਾਲ ਉੱਥੇ ਭਾਲਣ ਤੋਂ ਬਾਅਦ ਉਹਨੂੰ ਵਾੜਿਆ ਆਵਦੂ ਕਿਹਾ ਜਦੋਂ ਉੱਥੇ ਟਰੰਪ ਦੀ ਸਰਕਾਰ ਆ ਗਈ ਤੇ ਮੌਕੇ ਦੇ ਫੇਰੇ ਵੜਦਿਆਂ ਸਾਰੇ ਦੂਜੇ ਦਿਨ ਹੀ ਚੁੱਕਿਆ ਗਿਆ ਜੀ ਵਾਪਸੀ ਤੇ ਕਿਸ ਤਰ੍ਹਾਂ ਦੇ ਹਲਾਤ ਰੇ ਜੀ ਅੱਜ ਕਿਦਾਂ ਗੱਲਬਾਤ ਹੋਈ ਵਾਪਸੀ ਦੇ ਨਾਲ ਉਹ ਜੀ ਹੱਥ ਘੜੀਆਂ ਲਾ ਕੇ ਲਿਆਂਦਾ ਗਿਆ 벨ਟਾਂ ਲਾਈਆਂ ਸੀਗੀਆਂ ਖਾਨ ਜਦੋਂ ਬਾਥਰੂਮ ਜਾਂਦੇ ਸੀ ਉਹਦੋਂ ਉਹਨਾਂ ਦਾ ਇੱਕ ਹੱਥ ਖੋਲਦੇ ਹੈਗੇ ਉਹਦਾਂ ਉਹਨਾਂ ਨੂੰ ਬੰਨ ਕੇ ਲਿਆਂਦਾ ਹੈਗਾ ਕੁਛ ਖਾਂਦੀ ਨੂੰ ਦਿੱਤਾ ਖਾਨ ਬੀਨੋ ਗਿੰਦੇ ਮਾੜਾ ਮੋਟਾ ਫਲ ਫਰੂਟ ਸਾਨੂੰ ਮਿਲਦਾ ਰਿਹਾ ਰੋਟੀ ਇੱਥੇ ਆਉਂਦੀ ਹਾਂਜੀ ਰੋਟੀ ਇੱਥੇ ਆਨ ਕਰਦੇ ਉਹ ਕੀ ਹਾਲਾਤ ਨੇ ਹਾਲਾਤ ਹੁਣ ਜਿਹੜੇ ਪੈਸੇ ਚਲ ਗਏ ਉਹੀ ਹਾਲਾਤਾਂ ਦੀ ਪ੍ਰੋਬਲਮ ਹੁਣ ਮੈਂ ਉਹੀ ਬਣਦੇ ਪਏ ਆ ਤੇ ਬਾਕੀ ਹੁਣ ਗਾੜੀ ਵੇਖੋ ਗਵਰਨਮੈਂਟ ਕੀ ਕਰਦੀ ਆ ਹੁਣ ਜੈਂਡਾ ਤੇ ਅਸੀਂ ਲੱਭ ਨਹੀਂ ਸਕਦੇ ਕਿੱਥੇ ਗਏ ਕਿੱਥੇ ਨਿਕਲ ਗਏ ਤੇ ਗਵਰਨਮੈਂਟ ਸਾਰਾ ਕੁਝ ਕਰ ਸਕਦੀ ਆ ਗਾੜੀ ਹੁਣ ਅਗਲਾ ਰਾਹ ਸਾਨੂੰ ਗਵਰਨਮੈਂਟ ਹੀ ਦੱਸੇਗੀ ਕੀ ਕਰਸਾ ਕਾਰ ਹੀ ਲੱਭੇ ਜੈਂਡਾ ਨੂੰ ਕਿੱਥੇ ਆਉਦਾ ਹਣ